ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕੁੱਤੇ ਨੂੰ ਇੱਕ ਰੋਟੀ ਪਾਉਣ ਦੇ ਨਾਲ 8 ਫਾਇਦੇ, ਜਾਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਸਾਧ ਸੰਗਤ ਜੀ, ਆਓ ਜਾਣਦੇ ਹਾਂ ਉਹ ਕਿਹੜੇ ਫਾਇਦੇ ਹਨ, ਕਿਹੜੀ ਇੱਕ ਰੋਟੀ ਹੈ ਤੇ ਕਿਹੜੇ 8 ਫਾਇਦੇ ਹਨ। ਸਾਧ ਸੰਗਤ ਜੀ, ਇਸ ਨੂੰ ਜਾਣਨ ਦੇ ਲਈ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਲਗਵਾ ਦੇਣਾ ਜੀ। ਸੰਗਤ ਜੀ, ਇੱਕ ਵਾਰ ਇੱਕ ਨਗਰ ਵਿੱਚ ਇੱਕ ਪਤੀ ਪਤਨੀ ਰਹਿੰਦੇ ਸਨ। ਉਹ ਆਪਣੀ ਜ਼ਿੰਦਗੀ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਸਨ। ਬੜੀਆਂ ਜ਼ਿਆਦੀਆਂ ਦੁੱਖ ਤਕਲੀਫਾਂ ਉਹਨਾਂ ਦੇ ਜੀਵਨ ਦੇ ਵਿੱਚ ਸਨ। ਇੱਕ ਦਿਨ ਇੰਨੇ ਜ਼ਿਆਦਾ ਉਹ ਦੁਖੀ ਹੋ ਕੇ, ਉਦਾਸ ਹੋ ਕੇ ਬੈਠੇ ਸਨ। ਉਹਨਾਂ ਦਾ ਇੱਕ ਦੋਸਤ ਉਹਨਾਂ ਦੇ ਘਰ ਆਇਆ ਤੇ ਦੋਵਾਂ ਨੂੰ ਉਦਾਸ ਦੇਖ ਕੇ ਪੁੱਛਿਆ, ਕੀ ਗੱਲ ਹੈ, ਤੁਸੀਂ ਉਦਾਸ ਕਿਉਂ ਹੋ? ਉਹਨਾਂ ਸਾਰੀ ਮਨ ਦੀ ਗੱਲ ਉਸ ਨੂੰ ਦੱਸੀ। ਉਸ ਨੇ ਕਿਹਾ ਕਿ ਆਪਣੇ ਨਗਰ ਦੇ ਬਾਹਰ ਇੱਕ ਸੰਤ ਜੀ ਆਉਂਦੇ ਹਨ, ਤੁਸੀਂ ਉਹਨਾਂ ਦੇ ਕੋਲ ਚਲੇ ਜਾਓ, ਉਹ ਤੁਹਾਡੀ ਹਰ ਸਮੱਸਿਆ ਦਾ ਹੱਲ ਕਰ ਦੇਣਗੇ। ਇਹ ਸੁਣ ਕੇ ਹੁਣ ਦੋਵੇਂ ਜਾਣੇ ਉਹ ਸੰਤ ਫਕੀਰ ਜੀ ਦੇ ਕੋਲ ਗਏ। ਜਾ ਕੇ ਕਿਹਾ, ਸੰਤ ਜੀ, ਘਰ ਬੜੀ ਜ਼ਿਆਦਾ ਗਰੀਬੀ ਹੈ, ਦੁੱਖ ਹੈ, ਪਰੇਸ਼ਾਨੀਆਂ ਹਨ, ਇਹਦਾ ਕੋਈ ਹੱਲ ਦੱਸੋ। ਸੰਤ ਫਕੀਰ ਜੀ ਕਹਿਣ ਲੱਗੇ ਕਿ ਉਸ ਤੋਂ ਪਹਿਲਾਂ ਤੁਹਾਨੂੰ ਇੱਕ ਕਥਾ ਸੁਣਾਉਂਦੇ ਹਾਂ, ਉਹ ਕਥਾ ਧਿਆਨ ਦੇ ਨਾਲ ਸੁਣਿਓ, ਜੇ ਕੁਝ ਸਮਝ ਆਇਆ ਤਾਂ ਜ਼ਰੂਰ ਦੱਸਿਓ। ਸੰਤ ਫਕੀਰ ਕਹਿਣ ਲੱਗੇ, ਇੱਕ ਵਾਰ ਅਸੀਂ ਇਸ ਥਾਂ ਦੇ ਉੱਤੇ ਬੈਠੇ ਹੋਏ ਸੀ। ਨਗਰ ਦੇ ਵਿੱਚੋਂ ਇੱਕ ਕੁੱਤਾ ਘੁੰਮਦਾ ਘੁੰਮਦਾ ਕੋਲ ਆਇਆ, ਆ ਕੇ ਕਹਿਣ ਲੱਗਾ, ਸੰਤ ਫਕੀਰ ਜੀ, ਜੇ ਕੁਝ ਪ੍ਰਸ਼ਾਦਾ ਹੈ ਤਾਂ ਮੈਨੂੰ ਖਾਣ ਨੂੰ ਦੇ ਦਿਓ। ਸੰਤ ਫਕੀਰ ਕਹਿਣ ਲੱਗੇ ਕਿ ਤੂੰ ਇੰਨੇ ਵੱਡੇ ਨਗਰ ਚੋਂ ਲੰਘ ਕੇ ਆਇਆ ਹੈ, ਤੈਨੂੰ ਕਿਸੇ ਨੇ ਰੋਟੀ ਦਾ ਟੁੱਕ ਨਹੀਂ ਪਾਇਆ? ਕਹਿਣ ਲੱਗਾ ਕਿ ਨਹੀਂ, ਮੈਂ ਇੰਨੇ ਵੱਡੇ ਨਗਰ ਚੋਂ ਤਾਂ ਲੰਘ ਕੇ ਆਇਆ ਹਾਂ। ਕਹਿਣ ਲੱਗਾ ਕਿ ਮੈਂ ਇੰਨੇ ਵੱਡੇ ਨਗਰ ਚੋਂ ਤਾਂ ਲੰਘ ਕੇ ਆਇਆ ਹਾਂ, ਪਰ ਕਿਸੇ ਨੇ ਰੋਟੀ ਦਾ ਟੁੱਕ ਨਹੀਂ ਦਿੱਤਾ। ਸੰਤ ਫਕੀਰ ਜੀ ਨੇ ਉਹਨੂੰ ਰੋਟੀ ਦਾ ਟੁੱਕ ਦਿੱਤਾ ਤਾਂ ਕੁੱਤੇ ਦੇ ਅੱਖਾਂ 'ਚੋਂ ਹੰਝੂ ਆ ਗਏ। ਸੰਤ ਫਕੀਰ ਜੀ ਪੁੱਛਣ ਲੱਗੇ, ਕੀ ਗੱਲ, ਤੂੰ ਰੋ ਕਿਉਂ ਰਿਹਾ ਹੈ? ਕਹਿਣ ਲੱਗਾ, ਸੰਤ ਫਕੀਰ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਚਾਹੁੰਦਾ ਹਾਂ। ਸਾਨੂੰ ਪਰਮਾਤਮਾ ਨੇ ਇਸ ਧਰਤੀ 'ਤੇ ਭੇਜਿਆ, ਸਾਡੇ ਕੋਲ ਤੁਹਾਡੇ ਵਰਗਾ ਗਿਆਨ, ਤੀਖਣ ਬੁੱਧੀ ਨਹੀਂ ਹੈ, ਸਾਡੇ ਜੰਮਣ 'ਤੇ ਕੋਈ ਖੁਸ਼ੀ ਵੀ ਨਹੀਂ ਹੁੰਦੀ, ਪਰ ਸੰਤ ਫਕੀਰ ਜੀ, ਸਾਨੂੰ ਵੀ ਮਨੁੱਖਾਂ ਵਾਂਗ ਦੁੱਖ ਲੱਗਦਾ ਹੈ, ਸਾਨੂੰ ਵੀ ਪਰਮਾਤਮਾ ਨੇ ਢਿੱਡ ਲਗਾਇਆ ਹੈ, ਸਾਨੂੰ ਵੀ ਭੁੱਖ ਲੱਗਦੀ ਹੈ। ਸੰਤ ਫਕੀਰ ਜੀ, ਅੱਜ ਤੋਂ ਕੁਝ ਸਮੇਂ ਜਦੋਂ ਮੇਰਾ ਜਨਮ ਹੋਇਆ ਤਾਂ ਮੈਂ ਆਪਣੀ ਮਾਂ ਦੀ ਕੁੱਖ ਜਦੋਂ ਜਨਮ ਹੋਇਆ ਤੇ ਅਸੀਂ 5 ਭਰਾ ਸੀ, ਬਾਕੀ ਸਾਰਿਆਂ ਦੇ ਰੰਗ ਕਿਸੇ ਦਾ ਚਿੱਟਾ, ਭੂਰਾ ਭੂਰਾ ਤੇ ਮੈਂ ਹੀ ਕਾਲਾ ਸੀ ਤੇ ਮੈਂ ਬੜਾ ਜ਼ਿਆਦਾ ਕਮਜ਼ੋਰ ਸੀ। ਮੇਰੀ ਮਾਂ ਅਕਸਰ ਸਾਡੇ ਤੋਂ ਦੂਰ ਹੀ ਰਿਹਾ ਕਰਦੀ ਸੀ।
ਕਿਉਂਕਿ ਉਹਨੇ ਪ੍ਰਸ਼ਾਦੇ ਦੀ ਭਾਲ 'ਚ ਇੱਧਰ ਉੱਧਰ ਜਾਣਾ ਹੁੰਦਾ ਸੀ। ਉਹ ਸ਼ਾਮ ਨੂੰ ਪ੍ਰਸ਼ਾਦਾ ਕਿਤੋਂ ਰੋਟੀ ਟੁੱਕ ਖਾ ਕੇ ਤਾਂ ਫਿਰ ਆਇਆ ਕਰਦੀ। ਮੈਂ ਹੁਣ ਬਾਲ ਬੱਚੇ ਨੂੰ ਦੁੱਧ ਪਿਆ ਲਾਂ। ਉਹ ਸਾਰਾ ਦਿਨ ਗਲੀਆਂ 'ਚ ਘੁੰਮਦੀ ਰਹਿੰਦੀ, ਪਰ ਕੋਈ ਵੀ ਉਹਨੂੰ ਰੋਟੀ ਦਾ ਟੁੱਕ ਨਹੀਂ ਪਾਉਂਦਾ ਸੀ। ਉਹ ਨਗਰ ਦੀ ਗਲੀ ਦੇ ਲੋਕ ਇਹ ਨਹੀਂ ਸਨ ਜਾਣਦੇ ਕਿ ਜਦੋਂ ਰਾਤ ਨੂੰ ਉਹ ਚਾਦਰਾਂ ਤਾਣ ਕੇ ਸੁੱਤੇ ਹੁੰਦੇ ਨੇ, ਮੇਰੀ ਮਾਂ ਸਾਰੀ ਰਾਤ ਜਾਗ ਕੇ ਗਲੀ ਦੀ ਰਖਵਾਲੀ ਕਰਦੀ ਹੈ। ਗਲੀ ਦੇ ਵਿੱਚ ਕਿਸੇ ਹੋਰ ਕੁੱਤੇ ਨੂੰ ਵੜਨ ਨਹੀਂ ਦਿੰਦੀ। ਜੇਕਰ ਕੋਈ ਖੇਤ ਵਿੱਚ ਵੜਦਾ ਤਾਂ ਉਸ ਡੰਗਰ ਵੱਛੇ ਨੂੰ ਵੀ ਉੱਥੋਂ ਭਜਾ ਦਿੰਦੀ, ਪਰ ਜਦੋਂ ਸਵੇਰ ਹੁੰਦੀ ਤਾਂ ਕੋਈ ਉਸਦੇ ਵੱਲ ਝਾਤ ਵੀ ਨਹੀਂ ਮਾਰਦਾ, ਕੋਈ ਰੋਟੀ ਦਾ ਟੁੱਕ ਨਹੀਂ ਦਿੰਦਾ। ਫਿਰ ਭੁੱਖ ਦੇ ਨਾਲ ਉਹਨੂੰ ਵਿਚਾਰੀ ਨੂੰ ਲੋਕਾਂ ਦੇ ਘਰ ਵੜ ਕੇ ਚੋਰੀ ਚਕਾਰੀ ਦੇ ਨਾਲ ਰੋਟੀ ਖਾਣੀ ਪੈਂਦੀ। ਜਦੋਂ ਰੋਟੀ ਐਵੇਂ ਖੋਂਹਦੀ, ਫਿਰ ਉਹਨੂੰ ਵਿਚਾਰੀ ਨੂੰ ਲੋਕਾਂ ਦੇ ਘਰ ਵੜ ਕੇ ਚੋਰੀ ਚਕਾਰੀ ਦੇ ਨਾਲ ਰੋਟੀ ਖੋਹਣੀ ਪੈਂਦੀ। ਜਦੋਂ ਰੋਟੀ ਐਵੇਂ ਖੋਂਹਦੀ ਹੈ, ਫਿਰ ਕੋਈ ਡੰਡਾ ਮਾਰਦਾ, ਕੋਈ ਦਬਕਾ। ਇੱਥੋਂ ਤੱਕ ਕਿ ਸਾਡਾ ਇੰਨਾ ਬੁਰਾ ਹਾਲ ਹੈ ਕਿ ਮੇਰੀ ਮਾਂ ਸਾਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਦੁੱਧ ਵੀ ਨਹੀਂ ਪਿਆ ਪਾਉਂਦੀ। ਹੁਣ ਇੱਕ ਦਿਨ ਠੰਡ ਇੰਨੀ ਜ਼ਿਆਦਾ ਸੀ ਕਿ ਜਿੱਥੇ ਅਸੀਂ ਬਹਿੰਦੇ ਸੀ ਉੱਥੇ ਬੜੀ ਸਾਰੀ ਪਰਾਲੀ ਸੀ। ਉਸ ਜ਼ਿਮੀਂਦਾਰ ਨੇ ਆਪਣੀ ਸਾਰੀ ਪਰਾਲੀ ਵੀ ਚੁੱਕ ਲਈ। ਉਹਨੇ ਦੋ ਪੰਡਾਂ ਪਰਾਲੀ ਦੀਆਂ ਵੀ ਨਹੀਂ ਰਹਿਣ ਦਿੱਤੀਆਂ। ਫਿਰ ਠੰਡ ਵੀ ਜ਼ਿਆਦਾ ਸੀ। ਠੰਡ ਜ਼ਿਆਦਾ ਹੋਣ ਕਰਕੇ ਮੇਰੇ ਤਿੰਨ ਭਰਾ ਉਸ ਦਿਨ ਅਕਾਲ ਚਲਾਣੇ ਕਰ ਗਏ। ਅਸੀਂ ਦੋ ਹੀ ਬਚੇ ਹਾਂ। ਹੁਣ ਮਾਂ ਨੂੰ ਭੁੱਖ ਇੰਨੀ ਲੱਗੀ ਸੀ ਕਿ ਕਿਸੇ ਪਾਸੇ ਕੁਝ ਉਹਨੂੰ ਲੱਭ ਨਹੀਂ ਸੀ ਰਿਹਾ। ਕਿਤੇ ਦੂਰ ਤੋਂ ਸੁਗੰਧ ਆਈ ਤੇ ਨਗਰ 'ਚ ਸੇਠ ਉਹਦੇ ਘਰ ਦਾਵਤ ਸੀ, ਉਹ ਉੱਥੇ ਚਲੀ ਗਈ। ਉਹਨੇ ਘਰ ਦੇ ਬਾਹਰ ਬੜੇ ਚੱਕਰ ਲਗਾਏ, ਪਰ ਕਿਸੇ ਨੇ ਇੱਕ ਰੋਟੀ ਦਾ ਟੁੱਕ ਨਹੀਂ ਪਾਇਆ। ਹੁਣ ਮਾਂ ਤੋਂ ਜਦੋਂ ਰੋਟੀ ਦੀ ਵਾਸ਼ਨਾ ਉਹਨੂੰ ਭੁੱਖ ਬਰਦਾਸ਼ਤ ਨਾ ਹੋਈ ਤਾਂ ਦੇਖਿਆ ਜੋ ਰੋਟੀ ਪਕਾ ਰਹੇ ਨੇ ਉਹ ਦੋਵੇਂ ਜਣੇ ਉੱਥੇ ਨਹੀਂ ਸਨ। ਮਾਂ ਉਹ ਰੋਟੀ ਦੇ ਕੋਲ ਗਈ। ਜਦੋਂ ਕੋਲ ਗਈ, ਇੰਨੇ ਚਿਰ ਹਾਹਾਕਾਰ ਮੱਚ ਗਈ। ਵੇਖੋ, ਕੁੱਤੀ ਜਿਹੜੀ ਹੈ ਉਹ ਰੋਟੀ ਦੇ ਕੋਲ ਆ ਗਈ। ਭੱਜ ਕੇ ਚਾਰੇ ਪਾਸੇ ਤੋਂ ਲੋਕ ਆ ਕੇ ਜਦੋਂ ਕੋਈ ਭੱਜਣ ਦਾ ਰਾਹ ਨਾ ਲੱਭਿਆ ਤੇ ਮੇਰੀ ਮਾਂ ਨੇ ਰੋਟੀਆਂ ਵਾਲੀ ਟੋਕਰੀ ਤੋਂ ਬੜੀ ਉੱਚੀ ਛਾਲ ਮਾਰ ਦਿੱਤੀ। ਇਹ ਵੇਖ ਕੇ ਹੁਣ ਹੋਰ ਹਾਹਾਕਾਰ ਮੱਚ ਗਈ। ਸਾਰੇ ਜਾਣੇ ਕਹਿਣ ਲੱਗੇ ਕਿ ਜਿਹੜੇ ਰੋਟੀਆਂ ਦਾ ਟੋਕਰੇ ਤੋਂ ਛਾਲ ਮਾਰੀ ਹੈ, ਇਹ ਤੇ ਖਾਣ ਦੇ ਯੋਗ ਨਹੀਂ ਰਹੇ। ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨ ਲੱਗੇ। ਹੁਣ ਉਹਦੇ ਵਿੱਚ ਕੁਝ ਜਾਣੇ ਕਹਿਣ ਲੱਗੇ ਕਿ ਰੋਟੀਆਂ ਤੋਂ ਬੜੀ ਉੱਚੀ ਕੁਝ ਜਾਣੇ ਕਹਿਣ ਲੱਗੇ ਕਿ ਰੋਟੀਆਂ ਤੋਂ ਬੜੀ ਉੱਚੀ ਛਾਲ ਮਾਰੀ, ਉਹਨਾਂ 'ਚ ਕੀ ਹੋਇਆ? ਜੇ ਤੁਹਾਨੂੰ ਐਵੇਂ ਲੱਗਦਾ ਕਿ ਉਤਲੀਆਂ ਉਤਲੀਆਂ ਰੋਟੀਆਂ ਲਾਹ ਦੋ ਥੱਲੜੀਆਂ ਖਾ ਲੈਂਦੀਆਂ। ਪਰ ਉਹਦੇ ਵਿੱਚੋਂ ਕੋਈ ਵੱਡੇ ਘਰਾਂ ਦੇ ਵੀ ਲੋਕ ਸਨ। ਉਹਨਾਂ ਨੇ ਕਿਹਾ, ਨਹੀਂ ਜੀ, ਅਸੀਂ ਇਹ ਪ੍ਰਸ਼ਾਦੇ ਨਹੀਂ ਖਾਵਾਂਗੇ। ਹੁਣ ਇਹ ਗੱਲ ਨਿਬੜੀ ਤੇ ਪ੍ਰਸ਼ਾਦਾ ਨਾ ਖਾਧਿਆ ਗਿਆ। ਉਹ ਲੋੜਵੰਦਾਂ 'ਚ ਵੰਡ ਦਿੱਤਾ ਗਿਆ ਤੇ ਬਾਕੀ ਦਾ ਪ੍ਰਸ਼ਾਦਾ ਬਾਹਰ ਰੱਖ ਦਿੱਤਾ ਗਿਆ।
ਮੇਰੀ ਮਾਂ ਨੇ ਉਹ ਪ੍ਰਸ਼ਾਦੇ ਬੜੇ ਆਨੰਦ ਨਾਲ ਖਾਧੇ ਤੇ ਹੁਣ ਅਸੀਂ ਦੋ ਭਰਾ ਸੀ। ਮੇਰੀ ਮਾਂ ਨੇ ਪ੍ਰਸ਼ਾਦਾ ਜਦੋਂ ਖਾਧਾ ਤੇ ਬੜਾ ਸਾਰਾ ਦੁੱਧ ਆਇਆ, ਅਸੀਂ ਰੱਜ ਕੇ ਪੀਤਾ। ਮੇਰੀ ਮਾਂ ਸਾਡਾ ਬੜਾ ਧਿਆਨ ਰੱਖਣ ਲੱਗੀ ਤੇ ਹੁਣ ਮੇਰੀ ਮਾਂ ਬੜੀ ਖੁਸ਼ ਸੀ, ਬੜਾ ਢਿੱਡ ਭਰ ਗਿਆ ਤੇ ਜਿੰਨੀਆਂ ਰੋਟੀਆਂ ਪਈਆਂ ਨੇ 2-4 ਦਿਨ ਵੀ ਲੰਘ ਜਾਣਗੇ। ਪਰ ਸ਼ਾਮ ਹੋਈ ਤਾਂ ਸੇਠ ਇੱਕ ਡੰਡਾ ਲੈ ਕੇ ਆਇਆ। ਉਹਨੇ ਆਉਂਦਿਆਂ ਉਹ ਡੰਡਾ ਮੇਰੀ ਮਾਂ 'ਤੇ ਐਵੇਂ ਵਰਸਾਉਣਾ ਸ਼ੁਰੂ ਕਰ ਦਿੱਤਾ ਜਿਵੇਂ ਅੱਜ ਅੰਤਮ ਦਿਨ ਹੀ ਹੋਵੇ ਮੇਰੀ ਮਾਂ ਦਾ। ਪਿਛਲੀਆਂ ਦੋ ਲੱਤਾਂ ਮੇਰੀ ਮਾਂ ਦੀਆਂ ਟੁੱਟ ਗਈਆਂ। ਡੰਡੇ ਦੇ ਨਾਲ ਕੰਮ ਕਰਨੀਆਂ ਬੰਦ ਕਰ, ਡੰਡੇ ਦੇ ਨਾਲ ਜਦੋਂ ਉਸਨੇ ਮਾਰਿਆ ਤੇ ਉਹ ਕੰਮ ਕਰਨੋਂ ਬੰਦ ਕਰ ਚੁੱਕੀਆਂ ਸਨ। ਨਗਰ ਦੇ ਕੁਝ ਲੋਕ ਆਏ, ਉਹਨਾਂ ਛੁਡਵਾਇਆ। ਉਹਨਾਂ ਕਿਹਾ ਕਿ ਭੁੱਖ ਜਿਹੜੀ ਹੈ ਇਹ ਮਨੁੱਖ ਤੋਂ ਚੋਰੀ ਕਰਾ ਦਿੰਦੀ ਹੈ, ਇਹ ਤਾਂ ਫਿਰ ਵੀ ਜਿਹੜਾ ਕੁੱਤਾ ਹੈ। ਇੰਨਾ ਕਹਿ ਕੇ ਉਹ ਚਲੇ ਗਏ। ਹੁਣ ਅਗਲੀ ਸਵੇਰ ਹੋਈ, ਜਿਹੜੀਆਂ ਉੱਥੇ ਰੋਟੀਆਂ ਸਨ ਉਹ ਚਿੜੀ ਜਨੌਰ ਨੇ ਖਾ ਲਈਆਂ ਤੇ ਹੁਣ ਮੇਰੀ ਮਾਂ ਤੋਂ ਇੰਨੀ ਹਿੰਮਤ ਨਹੀਂ ਸੀ ਹੋ ਰਹੀ ਕਿ ਅੱਗੇ ਤੱਕ ਵੱਧ ਸਕੇ। ਕਹਿੰਦੇ ਕਿ 2 ਦਿਨ ਭੁੱਖਣ ਭਾਣੀ ਮੇਰੀ ਮਾਂ ਉੱਥੇ ਬੈਠੀ ਰਹੀ ਤੇ ਨਗਰ ਦੇ ਕਿਸੇ ਵੀ ਲੋਕ ਨੇ ਉਹਨੂੰ ਰੋਟੀ ਦਾ ਟੁੱਕ ਨਾ ਦਿੱਤਾ। ਇਹ ਭੁੱਖ ਮੇਰਾ ਭਰਾ ਬਰਦਾਸ਼ਤ ਨਾ ਕਰ ਸਕਿਆ ਤੇ ਉਹ ਵੀ ਅਕਾਲ ਚਲਾਣੇ ਕਰ ਗਿਆ। ਹੁਣ ਮੇਰੀ ਮਾਂ ਤੇ ਮੈਂ ਹੀ ਬਚੇ ਸੀ। ਇਹਨਾਂ ਨੂੰ ਮੇਰੀ ਮਾਂ ਦੇ ਜਿਹੜੇ ਕੋਲ ਕਹਿੰਦੇ ਕਿ ਰੁੱਖ ਥੱਲੇ ਅਸੀਂ ਰਹਿੰਦੇ ਸੀ, ਉੱਥੇ ਇੱਕ ਰਾਹਗੀਰ ਮੁਸਾਫਰ ਲੰਘਣ ਦਿਆ ਸੀ ਤੇ ਉਹਨੇ ਵੇਖਿਆ ਕੋਲ ਖੂਹ ਵੀ, ਠੰਡੀ ਛਾਂ ਵੀ ਹੈ। ਉਹਨੇ ਕੁਝ ਆਟਾ ਗੁੰਨਿਆ ਤੇ ਉੱਥੇ ਚਾਰ ਰੋਟੀਆਂ ਬਣਾ ਕੇ ਕਹਿੰਦੇ ਕਿ ਪਾਣੀ ਲੈਣ ਲਈ ਚਲਾ ਗਿਆ। ਤੇ ਹੁਣ ਮੇਰੀ ਮਾਂ ਨੂੰ ਇੰਨੀ ਭੁੱਖ ਲੱਗੀ ਸੀ, ਉਹਨੇ ਦੇਖਿਆ ਕੋਲ ਕੋਈ ਨਹੀਂ, ਉਹਨੇ ਉਹ ਚਾਰ ਪ੍ਰਸ਼ਾਦੇ ਹੌਲੀ ਹੌਲੀ ਕਰਕੇ ਇੱਕ ਪ੍ਰਸ਼ਾਦਾ ਖਾ ਲਿਆ। ਇੰਨੇ ਨੂੰ ਉਹ ਮਨੁੱਖ ਜਦੋਂ ਆਇਆ, ਉਹ ਕਹਿਣ ਲੱਗਾ ਕਿ ਇਹ ਤਾਂ ਪ੍ਰਸ਼ਾਦੇ ਸੀ, ਤੂੰ ਪ੍ਰਸ਼ਾਦੇ ਜੂਠੇ ਕਰ ਦਿੱਤੇ। ਉਹ ਰੌਲਾ ਪਾਉਣ ਲੱਗਾ। ਨਗਰ ਦੇ ਦੋ ਚਾਰ ਲੋਕ ਹੋਰ ਆਏ ਤੇ ਉਹ ਕਹਿੰਦੇ ਕਿ ਭਰਾਵਾ, ਤੇਰੇ ਪ੍ਰਸ਼ਾਦੇ ਵੀ ਖਾ ਗਈ ਹੈ, ਇਹਨਾਂ ਦੇ ਸਿਰ ਦਾ ਟੋਕਰਾ ਰੋਟੀਆਂ ਦਾ ਖਰਾਬ ਕਰ ਦਿੱਤਾ। ਹੁਣ ਉਹਨੇ ਡੰਡਾ ਫੜਿਆ ਤੇ ਉਹ ਮਨੁੱਖ ਨੇ ਐਸਾ ਡੰਡਾ ਲੱਕ 'ਚ ਮਾਰਿਆ ਕਿ ਮੇਰੀ ਮਾਂ ਉੱਥੇ ਅਕਾਲ ਚਲਾਣੇ ਕਰ ਗਈ। ਕਿਸੇ ਨਗਰ ਦੇ ਲੋਕਾਂ ਨੇ ਮੈਨੂੰ ਰੋਟੀ ਟੁੱਕ ਨਾ ਦਿੱਤਾ ਤੇ ਰਖਵਾਲੀ ਕਰਦੀ ਸੀ, ਉਹਦਾ ਵੀ ਸਿਲਾ ਨਾ ਦਿੱਤਾ, ਡੰਡੇ ਹੀ ਮਾਰੇ। ਮੈਂ ਉਸ ਨਗਰ 'ਚੋਂ ਹੁਣ ਨਿਕਲ ਕੇ ਇੱਥੇ ਆਇਆ ਹਾਂ, ਕਿਸੇ ਰੋਟੀ ਦਾ ਟੁੱਕ ਨਹੀਂ ਦਿੱਤਾ। ਮੇਰੇ ਚਾਰ ਭਰਾ ਤੇ ਮੇਰੀ ਮਾਂ ਉਸ ਨਗਰ 'ਚ ਅਕਾਲ ਚਲਾਣੇ ਕਰ ਗਏ। ਸੰਤ ਜੀ, ਤੁਸੀਂ ਰੋਜ਼ ਕਥਾ ਕਰਦੇ ਹੋ, ਤੁਸੀਂ ਕਿਉਂ ਨਹੀਂ ਇਹਨਾਂ ਨੂੰ ਦੱਸਦੇ ਕਿ ਸਾਨੂੰ ਤਾਂ ਇੱਕ ਰੋਟੀ ਪਾਉਣ ਦੇ ਵੀ ਇੰਨੇ ਫਾਇਦੇ ਨੇ ਕਿ ਤੁਹਾਡੀ ਜ਼ਿੰਦਗੀ ਦੇ ਤਮਾਮ ਦੁੱਖ ਤੇ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ।
ਕਹਿੰਦੇ ਉਸ ਤੋਂ ਬਾਅਦ ਮੈਂ ਹਰ ਇੱਕ ਨੂੰ ਉਹ ਕੁੱਤੇ ਨੂੰ ਰੋਟੀ ਪਾਉਣ ਦੇ 8 ਫਾਇਦੇ ਦੱਸਣ ਲੱਗਾ। ਸੰਤ ਫਕੀਰ ਜੀ ਕਹਿੰਦੇ ਕਿ ਇਹ ਨਿਯਮ ਹੈ, ਤਵੇ ਤੇ ਪਹਿਲੀ ਰੋਟੀ ਹਮੇਸ਼ਾ ਪਸ਼ੂ, ਜਨੌਰ, ਚਿੜੀਆਂ ਨੂੰ ਪਾਓ। ਅੰਤਮ ਰੋਟੀ ਹਮੇਸ਼ਾ ਕੁੱਤੇ ਨੂੰ ਪਾਓ। ਜਦੋਂ ਕੋਈ ਐਵੇਂ ਕਰਦਾ, ਉਹਦੀਆਂ ਦੁੱਖ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਹਨ। ਜੇਕਰ ਤੁਸੀਂ ਇੱਕ ਰੋਟੀ ਰੋਜ਼ ਕੁੱਤੇ ਨੂੰ ਪਾਉਂਦੇ ਹੋ, ਤੁਹਾਡੇ ਘਰ ਕਦੀ ਧਨ ਦੀ ਕਮੀ ਨਹੀਂ ਹੁੰਦੀ, ਅੰਨ ਦੀ ਕਮੀ ਨਹੀਂ ਹੁੰਦੀ। ਜੇਕਰ ਤੁਹਾਡੇ ਸਿਰ ਕਿੰਨਾ ਵੀ ਕਰਜ਼ਾ, ਤੁਸੀਂ ਰੋਜ਼ ਇੱਕ ਪ੍ਰਸ਼ਾਦਾ ਸਵੇਰੇ ਭਾਵ ਸ਼ਾਮ ਨੂੰ ਕੁੱਤੇ ਨੂੰ ਪਾਉਣਾ ਆਰੰਭ ਕਰੋ, ਤੁਹਾਡਾ ਕਰਜ਼ਾ ਹੌਲੀ ਹੌਲੀ ਦੂਰ ਹੋ ਜਾਵੇਗਾ। ਆਮਦਨ ਦੇ ਨਵੇਂ ਰਾਹ ਖੁੱਲਣਗੇ ਤੇ ਸੁੱਖ ਸਮਰਿੱਧੀ ਤੁਹਾਡੇ ਘਰ ਵਿੱਚ ਵਾਸ ਕਰੇਗੀ। ਜੇਕਰ ਔਲਾਦ ਤੇ ਕਿਸੇ ਤਰ੍ਹਾਂ ਦੀ ਬਿਪਤਾ ਹੈ ਤਾਂ ਕੁੱਤੇ ਨੂੰ ਰੋਟੀ ਪਾਓ, ਉਹ ਦੂਰ ਹੋ ਜਾਵੇਗੀ। ਘਰ ਵਿੱਚ ਕਹਿੰਦੇ ਹਨ, ਜੇ ਕੁੱਤਾ ਰੱਖਿਆ, ਉਹਨੂੰ ਰੋਟੀ ਪਾਉਂਦੇ ਹਾਂ, ਤਾਂ ਕਿਸੇ ਦੀ ਜੇਕਰ ਅਲਪ ਕਿਸੇ ਦੀ ਜਾਣ ਵਾਲੀ ਹੈ ਤਾਂ ਕੁੱਤਾ ਉਹ ਵੀ ਆਪਣੇ ਤੇ ਲੈ ਲੈਂਦਾ ਹੈ। ਚੌਥੀ, ਜਦੋਂ ਤੁਸੀਂ ਐਵੇਂ ਰੋਟੀ ਪ੍ਰਸ਼ਾਦਾ ਪਾਉਂਦੇ ਹੋ, ਤੁਹਾਡੇ ਘਰ ਜਿਹੜੇ ਦੁੱਖ ਪਰੇਸ਼ਾਨੀਆਂ ਆਉਣ ਵਾਲੀਆਂ ਹਨ, ਉਹ ਆਪੇ ਹੀ ਫਿਰ ਦੂਰ ਹੋ ਜਾਂਦੀਆਂ ਹਨ, ਕਿਉਂਕਿ ਪੁੰਨ ਦਾ ਪਲੜਾ ਇੰਨਾ ਭਾਰੀ ਹੋ ਜਾਂਦਾ ਹੈ ਕਿ ਦੁੱਖ ਪਰੇਸ਼ਾਨੀਆਂ ਨੂੰ ਘਰੋਂ ਖਹਿੜਾ ਛੁਡਵਾਉਣਾ ਪੈਂਦਾ ਹੈ। ਕਈ ਵਾਰ ਕਿਸੇ ਦੀ ਔਲਾਦ ਦਾ ਕਹਿਣਾ ਨਹੀਂ ਮੰਨਦੀ, ਕਈ ਵਾਰ ਕਿਸੇ ਦੀ ਔਲਾਦ ਕਹਿਣਾ ਨਹੀਂ ਮੰਨਦੀ, ਤਾਂ ਤੁਸੀਂ ਰੋਜ਼ ਉਸਦੇ ਸਿਰ ਤੋਂ ਕਹਿੰਦੇ ਕਿ ਇੱਕ ਰੋਟੀ ਵਾਰ ਕੇ ਕੁੱਤੇ ਨੂੰ ਪਾ ਦਿਓ। ਪੰਜਵਾਂ ਕੰਮ ਤੁਸੀਂ ਕੀ ਕਰਨਾ ਕਿ ਜਦੋਂ ਤੁਸੀਂ ਰੋਟੀ ਜੇ ਚੋਪੜ ਕੇ ਖਾਂਦੇ ਹੋ ਤਾਂ ਜ਼ਰੂਰ ਕੁੱਤੇ ਨੂੰ ਵੀ ਚੋਪੜ ਕੇ ਪਾਓ। ਕਿਹਾ ਜਾਂਦਾ ਹੈ ਕਿ ਇਹ ਜਿਹੜਾ ਅੰਨ ਦਾ ਦਾਨ ਕੀਤਾ, ਇਹ ਆਪਣੇ ਘਰ ਕਿਸੇ ਵੀ ਚੀਜ਼ ਦੀ ਤੋਟ ਨਹੀਂ ਆਉਣ ਦਿੰਦਾ। ਕੋਈ ਦੁੱਖ ਨਾ ਪਰੇਸ਼ਾਨੀ, ਕਲੇ ਕਲੇਸ਼ ਆਉਣ ਦੇਵੇਗਾ। ਜੇਕਰ ਤੁਹਾਡੇ ਕੋਈ ਕਿਸੇ ਨੇ ਲੜਾਈ ਝਗੜਾ ਹੈ, ਕੋਈ ਮੁਕੱਦਮਾ ਜਾਂ ਕੋਈ ਪਰੇਸ਼ਾਨੀ ਹੈ, ਤਾਂ ਰੋਜ਼ ਕੁੱਤੇ ਨੂੰ ਰੋਟੀਆਂ ਪਾਇਆ ਕਰੋ। ਜਿਵੇਂ ਗਰਮੀਆਂ ਦਾ ਮੌਸਮ ਹੈ, ਪੰਛੀਆਂ ਲਈ ਦਾਣਾ ਤੇ ਨਾਲ ਉਹਨਾਂ ਲਈ ਪਾਣੀ ਵੀ ਰੱਖਿਆ ਕਰੋ। ਇਹ ਨਿੱਕੇ ਨਿੱਕੇ ਕੰਮ ਘਰੋਂ ਦੁੱਖ ਪਰੇਸ਼ਾਨੀ, ਕਰਜ਼ਾ, ਔਲਾਦ ਦੀ ਜਿਹੜੀ ਪਰੇਸ਼ਾਨੀਆਂ ਦੂਰ ਕਰਦੇ ਹਨ। ਪਤੀ ਦੀ ਲੰਮੀ ਉਮਰ ਹੋਵੇਗੀ। ਜਿੰਨੇ ਵੀ ਤੁਹਾਡੇ ਸਿਰ ਕਰਜ਼ੇ ਹਨ, ਲੜਾਈ ਝਗੜਿਆਂ ਨੂੰ ਦੂਰ ਹੋ ਜਾਣਗੇ। ਸਮਾਜ ਵਿੱਚ ਇੱਜ਼ਤ ਮਾਣ ਮਿਲੇਗਾ। ਹੋਰ ਵੀ ਜਿਹੜੇ ਆਸ-ਪਾਸ ਜਿਹੜੇ ਲੋਕ ਹਨ, ਉਹ ਵੀ ਤੁਹਾਨੂੰ ਸਤਿਕਾਰ ਦੀ ਨਜ਼ਰ ਨਾਲ ਦੇਖਣਗੇ। ਇਹਦੇ ਨਾਲ ਤੁਹਾਡੇ ਘਰ ਵਿੱਚ ਦਇਆ, ਧਰਮ, ਪੁੰਨ, ਇਹ ਸਾਰੀਆਂ ਚੀਜ਼ਾਂ ਦਾ ਵਾਧਾ ਹੋਏਗਾ, ਜਿਸ ਦੇ ਨਾਲ ਅੰਦਰ ਦੀ ਮੈਲ ਦੂਰ ਹੋ ਕੇ ਪੁੰਨ ਦੀ ਬਿਰਤੀ ਬਣੇਗੀ, ਜਿਸ ਦੇ ਨਾਲ ਹਰ ਸੁੱਖ ਤੁਹਾਡੇ ਘਰ ਵਿੱਚ ਵਾਸ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।